ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਅੱਜ ਤੁਹਾਨੂੰ ਦਿਖਾਈਏ ਆਪਾਂ ਗੁਰਦੁਆਰਾ ਨਾਢਾ ਸਾਹਿਬ, ਜੋ ਕਿ ਪੰਚਕੂਲਾ ਵਿਖੇ ਸਥਿਤ ਹੈ। ਤੇ ਸਾਰੇ ਪਾਸੇ ਚੰਡੀਗੜ੍ਹ ਵਾਲੇ, ਪੰਚਕੂਲੇ ਵਾਲੇ ਪਹਾੜ, ਪਹਾੜਾਂ ਦੀ ਗੋਦ ਵਿੱਚ ਸਥਿਤ ਹੈ ਇਹ। ਤੇ ਆਹ ਸ਼ਿਮਲੇ ਵਾਲਾ ਰੋਡ ਆ ਗਿਆ ਜੀ, ਜਿਹੜਾ ਸ਼ਿਮਲੇ ਤੋਂ ਚੰਡੀਗੜ੍ਹ ਨੂੰ ਜਾਂਦਾ ਰੋਡ, ਉਹ ਤੇ ਸਥਿਤ ਹੁੰਦਾ ਇਹ ਗੁਰੂ ਘਰ। ਤੇ ਦੇਖ ਸਕਦੇ ਹੋ ਤੁਸੀਂ, ਆਹ ਸਿੱਧੀ ਐਂਟਰੀ ਆ ਗਈ ਇਸ ਗੁਰੂ ਘਰ ਦੀ। ਬਹੁਤ ਤਕੜੀਆਂ ਵੱਡੀਆਂ ਵੱਡੀਆਂ ਬਣੀਆਂ ਹੋਈਆਂ ਇੱਥੇ ਪਾਰਕਿੰਗਾਂ, ਬਹੁਤ ਵੱਡੀਆਂ ਪਾਰਕਿੰਗ ਬਣੀਆਂ ਹੋਈਆਂ, ਬਹੁਤ ਖੁੱਲ੍ਹੀ ਸਹੂਲਤ ਮਿਲੀ ਆ, ਖੁੱਲ੍ਹੇ ਰੋਡ ਦੇ ਉੱਤੇ ਆ। ਤੇ ਚੰਡੀਗੜ੍ਹ 43 ਸੈਕਟਰ ਤੋਂ ਸਿੱਧਾ ਨਾਢਾ ਸਾਹਿਬ ਪਹੁੰਚਣਾ ਜੇ ਕਿਸੇ ਨੇ, ਸਿੱਧਾ ਬੱਸ ਤੇ ਆਉਣਾ ਤਾਂ ਬੱਸ ਜਿਹੜੀ ਅੱਧੇ ਅੱਧੇ ਘੰਟੇ ਬਾਅਦ ਸਰਵਿਸ ਉੱਥੋਂ ਚੱਲਦੀ ਆ ਨਾਢਾ ਸਾਹਿਬ ਨੂੰ ਚੰਡੀਗੜ੍ਹ 43 ਤੋਂ। ਤੇ ਇੱਥੋਂ ਨਾਢਾ ਸਾਹਿਬ ਤੋਂ ਫੇਰ ਅੱਧੇ ਘੰਟੇ ਬਾਅਦ ਫੇਰ ਬੱਸ ਜਾਂਦੀ ਆ। ਸਾਰੀ ਦਿਹਾੜੀ ਬੱਸ ਦਾ ਰੂਟ ਚੱਲਦਾ ਰਹਿੰਦਾ, ਅੱਧੇ ਅੱਧੇ ਘੰਟੇ ਬਾਅਦ ਸਰਵਿਸ ਆ ਜੀ। ਤੇ ਬਹੁਤ ਸੋਹਣੀ ਜਗ੍ਹਾ, ਦੇਖੋ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਗੁਰਦੁਆਰਾ ਨਾਢਾ ਸਾਹਿਬ। ਬਹੁਤ ਸਰਵਿਸ ਆ, ਅਸੀਂ ਆਉਣਾ ਹੋਵੇ, ਜੇ ਬੱਸਾਂ ਤੇ ਆਉਣਾ ਉਹਨੂੰ ਵੀ ਬਹੁਤ ਵਧੀਆ ਚੀਜ਼ ਹੈ ਜੀ। ਚੰਡੀਗੜ੍ਹ ਆ ਜਾਓ 43, ਜਿਹੜੇ ਆਪਣੇ ਉੱਧਰੋਂ ਆਉਣ ਵਾਲੇ ਪੰਜਾਬ ਚੋਂ, ਤੇ 43 ਤੋਂ ਸਿੱਧਾ ਨਾਢਾ ਸਾਹਿਬ ਨੂੰ ਸਰਵਿਸ ਫੁੱਲ ਵਧੀਆ ਮਿਲਦੀ ਹੈ ਜੀ। 1 ਘੰਟੇ 'ਚ ਬੱਸ ਉੱਥੋਂ ਇੱਥੇ ਲਾ ਦਿੰਦੀ ਆ। ਤੇ ਬਹੁਤ ਸੋਹਣਾ, ਐ ਨਹੀਂ ਵੀ ਉੱਥੋਂ ਆ ਕੇ ਆਪਾਂ ਟੈਕਸੀ ਕਰਾ ਕੇ ਆਉਣਾ ਨਾ। ਅੱਡ ਅੱਡ ਮਹਾਂਪੁਰਖਾਂ ਦੀਆਂ ਸਰਾਵਾਂ ਬਣਾਈਆਂ ਵੀਆਂ ਇੱਥੇ। ਗੁਰੂ ਗੋਬਿੰਦ ਸਿੰਘ ਜੀ ਨਿਵਾਸ ਤੇ ਕਾਰ ਪਾਰਕਿੰਗ ਦੇਖੋ ਜੀ। ਇਹਦੇ ਨਾਲ ਹੀ ਇੱਕ ਇੱਥੇ ਜ਼ਿਆਦਾਤਰ ਦਾਖਲ ਅਸੀਂ ਵੀ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਹਾਂ, ਉਹ ਆ ਗਿਆ ਹਸਪਤਾਲ, ਪਾਰਸ ਹੈਲਥ ਕੇਅਰ ਹਸਪੀਟਲ ਆ ਜੀ। ਤੇ ਉਹਨਾਂ ਦੇ ਵੀ ਜਿੰਨੇ ਵੀ ਇੱਥੇ ਪੇਸ਼ੈਂਟ ਦਾਖਲ ਹੁੰਦੇ ਆ, ਉਹਨਾਂ ਨੂੰ ਕਮਰੇ ਰੂਮ ਇੱਥੇ ਮਿਲ ਜਾਂਦੇ ਆ। ਸਰਵਿਸ ਦੇਖੋ, ਆਹ ਦੇਖੋ ਪਹਾੜਾਂ ਦੇ ਸਾਰੇ ਪਾਸੇ ਪਹਾੜ ਹੀ ਪਹਾੜ, ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਗੁਰਦੁਆਰਾ ਨਾਢਾ ਸਾਹਿਬ। ਬਹੁਤ ਖੁੱਲ੍ਹੀਆਂ ਪਾਰਕਾਂ ਵਾ, ਪਾਰਕ ਮਿਲਦੀਆਂ ਇੱਥੇ, ਸਰਾਵਾਂ ਹੈਗੀਆਂ, ਕਮਰੇ ਮਿਲਦੇ ਆ, ਪਾਰਕ ਹੈਗੇ ਆ, ਬਹੁਤ ਖੁੱਲ੍ਹਾ ਡੁੱਲ੍ਹਾ ਪ੍ਰੋਗਰਾਮ। ਹਰੇਕ ਐਤਵਾਰ ਫੁੱਲ ਵੱਡਾ ਐਤਵਾਰ ਮੇਲਾ ਲੱਗਦਾ ਇੱਥੇ। ਆ ਦੇਖੋ ਜੀ, ਹਰਿਆਣਾ ਸਿੱਖ ਗੁਰਦੁਆਰਾ ਸਾਹਿਬ ਕਮੇਟੀ ਦੇ ਅੰਡਰ ਆ ਗਿਆ ਇਹ। ਜੀ ਆਇਆਂ ਨੂੰ ਜੀ। ਤੇ ਦੇਖੋ, ਤੁਹਾਨੂੰ ਮੈਂ ਹੁਣੇ ਦਿਖਾ ਕੇ ਹਟਿਆ ਵੀ ਇੱਕ ਬੱਸ ਗਈ ਆ ਤੇ ਦੂਸਰੀ ਬੱਸ ਉਹ ਤਿਆਰ ਖੜ੍ਹੀ ਆ ਅੱਗੇ, ਗੁਰਦੁਆਰਾ ਨਾਢਾ ਸਾਹਿਬ ਤੋਂ ਜਿਹੜੀ ਦਿੱਲੀ ਨੂੰ ਆਪ ਜਾਣੀ ਆ, ਚੰਡੀਗੜ੍ਹ 43 ਸੈਕਟਰ ਨੂੰ। ਮਾਰਕੀਟ ਬਣੀ ਅਲੱਗ-ਅਲੱਗ, ਹਰੇਕ ਚੀਜ਼ ਮਿਲਦੀ ਆ ਇੱਥੇ ਵੀ। ਠੀਕ ਹੈ ਜੀ, ਬਹੁਤ ਸੋਹਣੀ ਪਾਰਕਿੰਗ ਆ, ਖੁੱਲ੍ਹੀ ਡੁੱਲ੍ਹੀ ਪਾਰਕਿੰਗ ਗੁਰਦੁਆਰਾ। ਨਮਸਕਾਰ ਕਰੋ ਜੀ ਗੁਰਦੁਆਰਾ ਸਾਹਿਬ ਨੂੰ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਖੜ੍ਹੀ ਹੈ ਬੱਸ ਫੇਰ ਤਿਆਰ ਇੱਕ। ਜਿਹੜੇ PGI ਵੀ ਦਾਖਲ ਆ, ਉਹਨਾਂ ਦੇ ਵੀ ਪੇਸ਼ੈਂਟ ਇੱਥੇ ਜ਼ਰੂਰ, ਪੇਸ਼ੈਂਟ ਦੇ ਨਾਲ ਜਿਹੜੇ ਰਿਲੇਟਿਵ ਹੁੰਦੇ ਆ, ਇੱਥੇ ਆ ਕੇ ਕਮਰੇ ਲੈਂਦੇ ਆ, ਰਹਿੰਦੇ ਆ। ਤੇ ਹਸਪਤਾਲਾਂ ਨੂੰ ਇੱਥੇ ਪਹਿਲ ਆ ਜੀ, ਜਦੋਂ ਮਰਜ਼ੀ ਆਓ ਸਰਾਂ ਦੇ ਵਿੱਚ। ਦੇਖੋ ਕਿੰਨੀ ਖੁੱਲ੍ਹੀ ਪਾਰਕਿੰਗ ਆ।
ਬਹੁਤ ਵਧੀਆ ਮਨਮੋਹਕ ਦ੍ਰਿਸ਼ ਆ। ਹਰ ਟਾਈਮ ਰਸ ਭਿੰਨਾ ਕੀਰਤਨ ਚੱਲਦੇ ਰਹਿੰਦੇ ਆ। ਸਵੇਰੇ 3:30 ਵਜੇ ਸਟਾਰਟ ਹੋ ਜਾਂਦਾ ਕੀਰਤਨ ਚੱਲਣਾ। ਬਹੁਤ ਸੁੰਦਰ ਪਾਰਕਿੰਗ ਬਣੀ ਆ, ਵੱਡੀ ਖੁੱਲ੍ਹੀ ਡੁੱਲ੍ਹੀ ਪਾਰਕਿੰਗ ਹੈ, ਨਹੀਂ ਵੀ ਕੋਈ ਆਪਾਂ ਕਹੀਏ ਪਾਰਕਿੰਗ ਦੀ ਸਮੱਸਿਆ ਇੱਥੇ। ਦੇਖੋ ਕਿੱਡੀ ਖੁੱਲ੍ਹੀ ਪਾਰਕਿੰਗ ਆ। ਤੇ ਅੰਦਰ ਐਂਟਰ ਹੁੰਦੇ ਸਮੇਂ ਆਪਾਂ ਨੂੰ ਸਾਹਮਣੇ ਦਰਬਾਰ ਸਾਹਿਬ ਦੇ ਮੇਨ ਗੁਰਦੁਆਰਾ ਸਾਹਿਬ ਦਾ ਗੇਟ ਦਿਖਾਈ ਦਿੰਦਾ, ਨਾਲ ਹੀ ਜੋੜਾ ਘਰ ਆ ਜੀ। ਤੇ ਨਾਲ ਇੱਕ ਦੀਵਾਨ ਬਣਿਆ, ਬਹੁਤ ਵੱਡਾ ਦੀਵਾਨ ਹਾਲ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਨਾਂ ਤੇ ਦੀਵਾਨ ਹਾਲ ਵੀ ਬਣੇ ਸਕਦੇ ਤੁਸੀਂ। ਤੇ ਇੱਥੇ ਜਿਹੜੀ ਸਕਰੀਨ ਚੱਲਦੀ ਹੁੰਦੀ ਆ, ਦਿਨ ਕਰਕੇ ਬੰਦ ਕੀਤੀ ਹੈ, ਸ਼ਾਮ ਨੂੰ ਤੇ ਸੁਬਾਹ ਨੂੰ ਸਕਰੀਨ ਤੇ ਸਭ ਕੀਰਤਨ ਸ਼ੋਰ ਹੁੰਦਾ, ਜੋ ਕੀਰਤਨ ਹੋ ਰਿਹਾ ਅੰਦਰ ਦਰਬਾਰ ਸਾਹਿਬ 'ਚ। ਤੇ ਇਹਦੇ ਨਾਲ ਹੀ ਬਿਲਕੁਲ ਇਹਦੇ ਖੱਬੇ ਹੱਥ ਗੁਰੂ ਕਾ ਲੰਗਰ ਹਾਲ ਬਣਿਆ ਹੋਇਆ। ਲੰਗਰ ਹਾਲ ਦੀ ਇਮਾਰਤ, ਬਹੁਤ ਵੱਡੀ ਇਮਾਰਤ ਲੰਗਰ ਹਾਲ ਦੀ। ਤੇ ਬਹੁਤ ਸੋਹਣੀ ਸਜਾਵਟ ਕੀਤੀ ਵੀ ਅੰਦਰ, ਵੱਡੇ ਵੱਡੇ ਤਰੀਕੇ ਦੇ ਗਮਲਾ ਬਣਾਏ ਹੋਏ ਨੇ। ਦੇਖੋ ਤੁਸੀਂ ਕਿੱਡੇ ਕਿੱਡੇ ਗਮਲੇ ਨੇ। ਐਂਟਰੀ ਤੇ ਚੁਬੱਚੇ 'ਚ ਪੈਰ ਧੋ ਕੇ ਆਪਾਂ ਪੰਜ ਇਸ਼ਨਾਨਾਂ ਕਰਕੇ ਦਰਬਾਰ ਸਾਹਿਬ 'ਚ ਨਮਸਕਾਰ ਕਰਨ ਜਾਂਦੇ ਹਾਂ। ਬਹੁਤ ਹੀ ਸੁੰਦਰ ਇਮਾਰਤ ਬਣੀ ਹੋਈ ਹੈ। ਦੇਖ, ਦਰਸ਼ਨ ਕਰੋ ਜੀ ਗੁਰਦੁਆਰਾ ਨਾਢਾ ਸਾਹਿਬ, ਸੱਚੇ ਪਾਤਸ਼ਾਹ ਮਿਹਰ ਕਰਨ। ਬਹੁਤ ਹੀ ਸੁੰਦਰ ਇਮਾਰਤ ਆ, ਬਹੁਤ ਵੱਡਾ ਲੰਗਰ ਹਾਲ ਆ। ਹਰ 24 ਘੰਟੇ ਵਾਲਾ ਕੰਮ ਹੀ ਆ ਲੰਗਰ ਚੱਲਣ ਦਾ। ਰਾਤ ਨੂੰ 10 ਵਜੇ ਤੋਂ ਬਾਅਦ ਸਮਾਪਤੀ ਕੀਤੀ ਜਾਂਦੀ ਹੈ। ਸਾਰੀ ਦਿਹਾੜੀ ਲੰਗਰ ਖੁੱਲ੍ਹ ਅਤੁੱਟ ਵਰਦਾ ਬਾਬਾ ਜੀ ਦਾ। ਇਹ ਲੰਗਰ ਜੀ ਗੁਰਦੁਆਰਾ ਸਾਹਿਬ 'ਚ ਸੁਬਾਹ ਮਾਰਨਿੰਗ 3 ਵਜੇ ਸ਼ੁਰੂ ਹੋ ਜਾਂਦਾ ਤੇ ਰਾਤਾਂ ਨੂੰ 10-11 ਵਜੇ ਤੱਕ ਚਾਹ ਦਾ ਲੰਗਰ ਚੱਲਦਾ। ਸੰਗਤ ਆਉਂਦੀ ਆ, ਚਾਹ ਛਕਦੀ ਆ, ਜਿੰਨੀ ਕਿਸੇ ਨੂੰ ਲੋੜ ਆ ਆਪਦੀ ਥਰਮੋਸ ਪਾ ਕੇ ਨਾਲ ਲੈ ਜਾਂਦੇ ਆ, ਕੋਈ ਰੋਕ ਟੋਕ ਨਹੀਂ, ਕੋਈ ਕੁਛ ਨਹੀਂ। ਤੇ ਚਾਹ ਦੇ ਲੰਗਰ ਹਰ ਟਾਈਮ ਤਿਆਰ ਰਹਿੰਦੇ ਨੇ ਬਾਬਾ ਜੀ ਦੀ ਕਿਰਪਾ ਦੇ ਨਾਲ। ਸੱਚੇ ਪਾਤਸ਼ਾਹ ਦੇ ਦੋ ਲੰਗਰ ਤਿਆਰ ਰਹਿੰਦੇ ਨੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਬਾਬਾ ਜੀ ਵਰਤਾਉਂਦੇ ਰਹਿੰਦੇ ਨੇ। ਮਿਹਰ ਆ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਤੇ। ਧੰਨਵਾਦ ਸੰਗਤਾਂ ਦਾ, ਧੰਨਵਾਦ ਗੁਰੂ ਕੇ ਪਿਆਰੇ ਸੰਗਤਾਂ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਚਾਹਾਂ ਦੇ ਲੰਗਰ ਹਰ ਟਾਈਮ ਮੌਜੂਦ ਰਹਿੰਦੇ ਨੇ। ਚਾਹਾਂ ਦੇ ਲੰਗਰ ਬਾਬਾ ਗੁਰਦੁਆਰਾ ਨਾਢਾ ਸਾਹਿਬ ਤੇ, ਨਾਢਾ ਸਾਹਿਬ ਚਾਹ ਦੇ ਲੰਗਰ ਹਰ ਟਾਈਮ ਚੱਲਦੇ ਰਹਿੰਦੇ ਨੇ। ਵਾਹਿਗੁਰੂ। ਸੰਗਤ ਬੜੇ ਪਿਆਰ ਨਾਲ ਸੇਵਾ ਕਰਦੀ ਆ, ਭਾਂਡੇ ਮਾਂਜਦੇ, ਬਹੁਤ ਬਹੁਤ ਧੰਨਵਾਦ ਜੀ। ਚਾਹ ਦੇ ਲੰਗਰ ਦੇ ਲੰਗਰ ਹਾਲ ਦੇ ਵਿਚਾਲੇ ਤੇ ਪ੍ਰਸ਼ਾਦੇ ਦੇ ਲੰਗਰ ਹਾਲ ਦੇ ਵਿਚਾਲੇ ਇੱਕ ਜਲ ਦੀ ਸੇਵਾ ਹਰ ਟਾਈਮ, ਠੰਡੇ ਮਿੱਠੇ ਜਲ ਦੀ ਛਬੀਲ ਹਰ ਟਾਈਮ ਸੰਗਤਾਂ ਵੱਲੋਂ ਲਾਈ ਜਾਂਦੀ ਨੇ। ਭੈਣਾਂ, ਬੀਬੀਆਂ, ਭੈਣਾਂ ਭਰਾ ਆ ਕੇ ਸੇਵਾ ਕਰਦੇ ਨੇ ਇੱਥੇ।
ਬਾਬਾ ਜੀ ਦੀ ਬਹੁਤ ਅਪਾਰ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ। ਆਓ ਆਪਾਂ ਲੰਗਰ ਹਾਲ ਦੀ ਇਮਾਰਤ ਦਿਖਾਉਂਦੇ ਆ ਤੇ ਹੁਣ ਤੁਹਾਨੂੰ ਬੰਦ ਕਰਦੇ ਆ, ਗੁਰੂ ਸਾਹਿਬ ਤੇ ਕੈਮਰਾ ਬੰਦ ਕਰਦੇ ਆ ਗਾਂਹ ਜਾ ਕੇ। ਤੇ ਇਹ ਗੁਰਦੁਆਰਾ ਸਾਹਿਬ ਆ ਗਿਆ ਲੰਗਰ ਸਾਹਿਬ ਤੋਂ, ਤੇ ਲੰਗਰ ਤਿਆਰ ਹੁੰਦਾ ਤੇ ਲੰਗਰ ਪ੍ਰਸਾਦਾ ਤਿਆਰ ਕਰਕੇ ਛਕਾਇਆ ਜਾਂਦਾ। ਵਾਹਿਗੁਰੂ ਖਾਲਸਾ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਹਾਂਜੀ, ਦਰਸ਼ਨ ਕਰੋ ਜੀ। ਅੱਗੇ ਦਰਬਾਰ ਸਾਹਿਬ ਦੀ ਬਿਲਡਿੰਗ ਸ਼ੁਰੂ ਹੋ ਗਈ। ਦਰਬਾਰ ਸਾਹਿਬ ਦੀ ਇਮਾਰਤ ਸਟਾਰਟ ਆ ਇੱਥੋਂ, ਗੁਰਦੁਆਰਾ ਸਾਹਿਬ ਸ਼ੁਰੂ ਨੇ ਇੱਥੋਂ। ਵਾਹਿਗੁਰੂ। ਤੇ ਗਾਂਹ ਸੱਚਖੰਡ ਸਾਹਿਬ ਆ ਗਏ। ਵਾਹਿਗੁਰੂ। ਪੌੜੀਆਂ ਚੜ੍ਹ ਗਏ ਆਪਾਂ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਵਾਹਿਗੁਰੂ। ਇੱਥੋਂ ਦਰਸ਼ਨ ਹੋ ਰਿਹਾ ਜੀ ਬਾਬਾ ਜੀ ਦੇ, ਦਰਸ਼ਨ ਕਰੋ, ਫਿਰ ਆਪਾਂ ਤੁਹਾਨੂੰ ਕਰਾਉਂਦੇ ਹਾਂ। ਵਾਹਿਗੁਰੂ ਜੀ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ। ਧੁੱਪ ਪੈ ਰਹੀ ਹੈ ਥੋੜ੍ਹੀ ਜਿਹੀ। ਤੇ ਕੜਾਹ ਪ੍ਰਸ਼ਾਦ ਇੱਥੋਂ ਪ੍ਰਾਪਤ ਕੀਤਾ ਜਾਂਦਾ। ਬਹੁਤ ਸੋਹਣੀ ਸੁੰਦਰ ਇਮਾਰਤ ਆ, ਬਹੁਤ ਖੁੱਲ੍ਹਾ ਡੁੱਲ੍ਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਛੋਟਾ ਗੁਰਦੁਆਰਾ ਸਾਹਿਬ ਨਹੀਂ, ਬਹੁਤ ਬੜਾ ਇਤਿਹਾਸਕ ਗੁਰਦੁਆਰਾ ਸਾਹਿਬ ਜੀ। ਕੋਸ਼ਿਸ਼ ਕਰਾਂਗੇ ਆਪਾਂ ਇਹਨਾਂ ਦਾ ਕਿਸੇ ਦਿਨ ਆਪਾਂ ਤੁਹਾਨੂੰ ਇਤਿਹਾਸ ਵੀ ਸਾਰਾ ਪੜ੍ਹ ਕੇ ਸੁਣਾਈਏ ਨਾਲ ਦੀ ਨਾਲ। ਵਾਹਿਗੁਰੂ ਜੀ। ਦਰਸ਼ਨ ਕਰੋ ਜੀ ਅੱਜ ਦੇ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੇ। ਵਾਹਿਗੁਰੂ ਨੇ ਮਿਹਰ ਕੀਤੀ ਸੀ, ਤਰਸ ਕੀਤਾ ਸੀ, ਆਪਾਂ ਵੀ 3-4 ਦਿਨ ਇੱਥੇ ਸੇਵਾ ਕੀਤੀ ਆ ਗੁਰਦੁਆਰਾ ਸਾਹਿਬ ਹੁਕਮਨਾਮਾ ਸਾਹਿਬ ਦੀ। ਵਾਹਿਗੁਰੂ। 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 ਲਓ ਜੀ, ਦਰਸ਼ਨ ਕਰੋ ਜੀ ਵਾਹਿਗੁਰੂ ਜੀ। ਕਿੰਨੀ ਸੋਹਣੀ ਇਮਾਰਤ ਆ। ਇੱਕ ਉਡਨ ਤਸ਼ਤਰੀ ਦੀ ਤਰ੍ਹਾਂ ਉੱਪਰੋਂ ਗੁਰਦੁਆਰਾ ਸਾਹਿਬ ਦਿਖਦਾ। ਵਾਹ।
ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ। ਕਿਸ ਆਗੈ ਕੀਜੈ ਅਰਦਾਸ, ਕਿਸ ਆਗੈ।
ਦਰਸ਼ਨ ਕਰੋ ਜੋਤ ਜੀ ਦੇ। ਵਾਹਿ, ਸਿੰਘਾਂ ਸ਼ਹੀਦਾਂ ਦੀ ਜੋਤ ਚੱਲਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ।
ਸਭ ਕਿਛ ਜਾਣਦਾ।
ਵਾਹਿਗੁਰੂ। ਇੱਧਰੋਂ ਆਪਾਂ ਮਗਰੋਂ ਕੜਾਹ ਪ੍ਰਸ਼ਾਦ ਪ੍ਰਾਪਤ ਕਰਦੇ ਹੁੰਦੇ ਹਾਂ। ਕੜਾਹ ਪ੍ਰਸ਼ਾਦ ਪ੍ਰਾਪਤ ਕਰਕੇ ਇੱਥੋਂ ਤੇ ਅੱਗੇ ਨਮਸਕਾਰ ਕਰਦੇ ਹੁੰਦੇ ਹਾਂ। ਤੇ ਸੰਗਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ। ਹੁਕਮਨਾਮਾ ਸਾਹਿਬ ਇੱਧਰ ਲਿਖਿਆ ਵੀ ਜਾਂਦਾ, ਦੂਸਰੇ ਲੋਟ ਵੀ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ।